ਲਾਈਵ ਤਸਵੀਰਾਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਸਮਾਣਾ ਤੋਂ। ਔਰ ਸ਼ਾਮ ਹੁੰਦਿਆਂ ਹੀ ਇੱਥੇ ਬਹੁਤ ਟ੍ਰੈਫਿਕ ਸਮੱਸਿਆ ਜਿਹੜੀ ਹੈ ਉਹ ਇੱਥੇ ਹੋਣ ਲੱਗਦੀ ਹੈ ਔਰ ਬਹੁਤ ਰਸ਼ ਜਿਹੜਾ ਹੈ ਉਹ ਇਸ ਚੌਂਕ ਦੇ ਵਿੱਚ ਹੁੰਦਾ ਹੈ। ਐਕਸੀਡੈਂਟ ਦਾ ਹਰ ਵੇਲੇ ਖਤਰਾ ਬਣਿਆ ਰਹਿੰਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਚੌਂਕ ਮਹਾਰਾਣੀ ਪ੍ਰਨੀਤ ਕੌਰ ਅੱਜ ਤੋਂ ਜਦੋਂ ਪਹਿਲੇ ਪਲਾਨ ਦੇ ਵਿੱਚ ਐਮਪੀ ਬਣੇ ਸੀਗੇ, ਉਦੋਂ ਹੋਂਦ ਦੇ ਵਿੱਚ ਆਇਆ ਸੀ ਔਰ ਗੁਰਦੁਆਰਾ ਗੜ੍ਹੀ ਸਾਹਿਬ ਵਾਲੇ ਬਾਬਾ ਜੀ ਨੇ ਸੇਵਾ ਲਗਾ ਕੇ ਇਸ ਜਿਹੜਾ ਚੌਂਕ ਔਰ ਇਸ ਬੁੱਤ ਦੀ ਜਿਹੜੀ ਸੇਵਾ ਹੈ, ਉਹ ਕਰਵਾਈ ਸੀ। ਔਰ ਕਿਤੇ ਨਾ ਕਿਤੇ ਚੌਂਕ ਜਿਹੜਾ ਥੋੜਾ ਘੱਟ ਹੋਣ ਕਾਰਨ ਜਗ੍ਹਾ ਜਿਹੜੀ ਹੈ ਉਹ ਚੀਕਾ ਰੋਡ ਵਾਲੀ ਸਾਈਡ ਜਿਹੜੀ ਹੈ ਉਹ ਥੋੜੀ ਜਿਹੀ ਘੱਟ ਹੈ ਔਰ ਦੂਸਰੀ ਸਾਈਡ ਥੋੜੀ ਜ਼ਿਆਦਾ ਹੈ। ਇਸ ਕਾਰਨ ਇੱਥੇ ਐਕਸੀਡੈਂਟ ਦਾ ਖਤਰਾ ਜਿਹੜਾ ਹੈ, ਉਹ ਬਣਿਆ ਰਹਿੰਦਾ ਹੈ ਕਿਉਂਕਿ ਟ੍ਰੈਫਿਕ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਔਰ ਸ਼ਾਮ ਹੁੰਦਿਆਂ ਹੀ ਟ੍ਰੈਫਿਕ ਬਹੁਤ ਜ਼ਿਆਦਾ ਜਿਹੜੀ ਹੈ ਇਸ ਚੌਂਕ ਦੇ ਵਿੱਚ ਹੋਣ ਲੱਗਦੀ ਹੈ।